ਜਨੇਤਪੁਰੇ ਤੋਂ ਆ ਰਹੇ ਸੀ।
ਜੀ।
ਬੱਸ ਨੂੰ ਪਾਸ ਕਰਦੇ ਸੀ ਤੇ ਟਰਾਲਾ ਮਗਰੋਂ ਉੱਤੇ ਚੜ੍ਹ ਗਿਆ।
ਜੀ।
ਦੁਕਾਨ ਤੇ ਆ ਰਹੇ ਸੀ।
ਤੁਸੀਂ ਤੁਹਾਡੀ ਵਾਈਫ ਸੀਗੇ?
ਹਾਂਜੀ।
ਤੇ ਵਾਈਫ ਦੀ ਫਿਰ ਅਚਾਨਕ ਡੈਥ ਹੋ ਗਈ, ਫਿਰ ਟਰਾਲੇ ਵਾਲਾ ਭੱਜ ਗਿਆ ਉੱਥੋਂ?
ਹਾਂਜੀ, ਮੌਕੇ ਤੇ ਫਰਾਰ ਹੋ ਗਿਆ ਜੀ।
ਉਹਨਾਂ ਨੂੰ ਦਿਸਿਆ ਨਹੀਂ।
ਠੀਕ ਹੈ, ਠੀਕ ਹੈ ਜੀ, ਮੌਕੇ ਤੇ।
ਹੋਣਾ ਕੀ ਹੈ ਜੀ, ਇਹਨਾਂ ਦੀ ਦੁਕਾਨ ਸੀਗੀ ਫੋਟੋ ਸਟੇਟ ਵਗੈਰਾ।
ਜੀ।
ਇਹ ਰੋਜ਼ਾਨਾ ਦੀ ਤਰ੍ਹਾਂ ਘਰ ਤੋਂ ਜਗਰਾਉਂ ਆ ਰਹੇ ਸੀ।
ਜੀ।
ਮੂਹਰੇ ਬੱਸ ਵਾਲੇ ਨੇ ਰੋਂਗ ਸਾਈਡ ਮੋੜੀ, ਮਗਰ ਟਰਾਲਾ ਤੇਜ਼ ਆ ਰਿਹਾ।
ਜੀ।
ਮਤਲਬ ਇਹਨਾਂ ਦੇ ਰੁਕਣ ਨਾਲ ਰੋਕਿਆ ਤਾਂ ਉਹਨੇ ਦੇਖਿਆ ਹੀ ਨਹੀਂ ਟਰਾਲੇ ਨੇ।
ਜੀ।
ਉੱਪਰ ਉਵੇਂ ਉਹ ਤੋਂ ਅਨਕੰਟਰੋਲ ਹੋ ਗਈ, ਇਹਨਾਂ ਦੇ ਉੱਪਰ ਹੋ ਗਏ।
ਜੀ।
ਇਹਨਾਂ ਦੇ ਵਾਈਫ ਦੀ ਡੈਥ ਹੋ ਗਈ ਮੌਕੇ ਤੇ। ਉਹ ਮਤਲਬ ਟਾਇਰਾਂ ਥੱਲੇ ਉਧਰ ਜੱਟ ਗਏ, ਇਹ ਦੂਜੀ ਤਰਫ ਜੱਟ ਗਏ, ਉਹਨਾਂ ਦੀ ਮੌਕੇ ਤੇ ਡੈਥ ਹੋ ਗਈ।
ਪੁਲਿਸ ਕੰਪਲੇਂਟ ਕੀਤੀ ਹੈ ਜੀ ਹੁਣ?
ਹਾਂਜੀ, ਕੰਪਲੀਟ ਕੀਤੀ ਹੈ, ਪੁਲਿਸ ਭਾਲ ਕਰ ਰਹੀ ਹੈ ਜੀ, ਜਾਰੀ ਪਤਾ ਕਰ ਰਹੀ ਹੈ ਪੁਲਿਸ ਸਭ ਕੁਛ।
ਠੀਕ ਹੈ। ਠੀਕ ਹੈ। ਬੱਸ ਸਟੈਂਡ ਚੌਂਕ ਦੇ ਵਿੱਚ ਇੱਕ ਸਵੇਰੇ ਇੱਕ ਹਾਦਸਾ ਹੋਇਆ ਹੈ। ਕਿਸ ਤਰ੍ਹਾਂ ਉਹ ਕੀ ਹੋਇਆ, ਕੀ ਕੁਝ ਪਤਾ ਲੱਗਿਆ? ਡਰਾਈਵਰ ਫਰਾਰ ਹੈ ਕਿ ਕਾਬੂ ਕਰ ਲਿਆ ਗਿਆ?
ਨਹੀਂ, ਉੱਥੇ ਇੱਕ ਨਾ ਮੀਆਂ ਬੀਬੀ ਦੀ ਫੋਟੋ ਸਟੇਟ ਦੀ ਦੁਕਾਨ ਸੀਗੀ ਜਗਰਾਉਂ ਮਲਕ ਚੌਂਕ ਦੇ ਵਿੱਚ। ਕੁਲਜਿੰਦਰ ਕੌਰ ਤੇ ਉਹਦੇ ਹਸਬੈਂਡ ਸੀ ਹਰਵਿੰਦਰ ਸਿੰਘ, ਤੇ ਦੋਨੇ ਰੋਜ਼ਾਨਾ ਆਪਣੀ ਦੁਕਾਨ ਤੇ ਆਉਂਦੇ ਹੁੰਦੇ ਸੀ। ਅੱਜ ਵੀ ਸੁਬਾਹ ਇਹਨਾਂ ਦਾ ਪਿੰਡ ਜਨੇਤਪੁਰ ਹੈ, ਜਨੇਤਪੁਰ ਤੋਂ ਆ ਰਹੇ ਸੀਗੇ। ਜਦੋਂ ਬੱਗੇ ਢਾਬੇ ਕੋਲ ਪਹੁੰਚੇ ਤਾਂ ਪਿੱਛੋਂ ਇੱਕ ਟਰੱਕ ਟਰਾਲਾ ਜਿਹੜਾ ਸੀ ਉਹਨੇ ਇਹਨਾਂ ਦੇ ਉੱਪਰ ਐਕਟਿਵਾ ਤੇ ਚਾੜਤਾ, ਜਿਸ ਨਾਲ ਲੜਕੀ ਜਿਹੜੀ ਕੁਲਜਿੰਦਰ ਕੌਰ ਸੀ ਉਹਦੀ ਮੌਕੇ ਤੇ ਡੈਥ ਹੋ ਗਈ ਕਿਉਂਕਿ ਕੁਚਲੀ ਗਈ, ਤੇ ਜਿਹੜਾ ਹਰਵਿੰਦਰ ਸਿੰਘ ਆ ਉਹਦੇ ਸੱਟਾਂ ਵੱਜੀਆਂ, ਉਹਦੀ ਬਚਤ ਹੋਈ।
ਤੇ ਟਰੱਕ ਡਰਾਈਵਰ ਫਰਾਰ ਹੈ?
ਟਰੱਕ ਡਰਾਈਵਰ ਉੱਥੋਂ ਆਪਣਾ ਟਰਾਲਾ ਛੱਡ ਕੇ ਮੌਕੇ ਤੋਂ ਫਰਾਰ ਹੋ ਗਿਆ।
ਜੀ।
ਉਹਦੀ ਤਲਾਸ਼ ਜਾਰੀ ਹੈ, ਕਾਰਵਾਈ ਕਰ ਰਹੇ ਹਾਂ, ਜੋ ਵੀ ਤਫਤੀਸ਼ ਦੌਰਾਨ ਆਵੇ।
ਓਕੇ।